ਕਿ ਲੋਕਾਂ ਨੇ ਜਿਹੜੀ ਢਾਈ ਤਿੰਨ ਸਾਲ ਵਿੱਚ ਕਾਰਜਕਾਰੀ ਪੰਜਾਬ ਸਰਕਾਰ ਦੀ ਦੇਖੀ ਹੈ, ਉਹ ਤੋਂ ਲੋਕ ਚਾਹੇ ਪਿੰਡਾਂ ਦੀ ਗੱਲ ਕਰ ਲਓ, ਚਾਹੇ ਉਹ ਸ਼ਹਿਰਾਂ ਦੇ ਲੋਕਾਂ ਦੀ ਗੱਲ ਕਰ ਲਓ, ਚਾਹੇ ਵਪਾਰੀਆਂ ਦੀ, ਚਾਹੇ ਉਹ ਕਿਸਾਨਾਂ ਦੀ, ਹਰ ਵਰਗ ਸਰਕਾਰ ਤੋਂ ਦੁਖੀ ਹੈ। ਹਰ ਵਰਗ ਚਾਹੁੰਦਾ ਹੈ ਕਿ ਕਾਂਗਰਸ ਪਾਰਟੀ ਦਾ ਰਾਜ ਆਵੇ। ਬਦਲੂਆਂ ਦਾ ਬਈ ਉਹਨਾਂ ਦਾ ਕਿਰਦਾਰ ਹੈ। ਰਸਤਾ ਕਮ ਹੋ ਚਾਹੇ ਪਰ ਯਾਦਗਾਰ ਹੋਣਾ ਚਾਹੀਏ, ਰੰਗ ਸਾਵਲਾ ਹੋ ਚਾਹੇ ਪਰ ਵਫਾਦਾਰ ਹੋਣਾ ਚਾਹੀਏ। ਵਫਾਦਾਰੀ ਬੜੀ ਜ਼ਰੂਰੀ ਹੈ। ਔਖ ਵੇਲੇ ਪਾਰਟੀ ਨੂੰ ਪਤਾ ਲੱਗਦਾ ਵੀ ਕਿਹੜਾ ਖੂਨ ਵਫਾਦਾਰ ਹੈ ਔਰ ਕਿਹੜਾ ਖੂਨ ਗੱਦਾਰ ਵਾਲੇ ਨੇ। ਕਾਂਗਰਸ ਪਾਰਟੀ ਸਾਰੀਆਂ ਸੀਟਾਂ ਤੇ ਬੜੇ ਤਕੜੇ ਹੋ ਕੇ ਲੜਾਈ ਲੜ ਰਹੀ ਹੈ ਔਰ ਸਾਨੂੰ ਪੂਰਨ ਉਮੀਦ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
Ajit Web ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਧੂਰੀ ਵਿਖੇ Youth Congress Punjab ਦੇ ਸੂਬਾ ਜਨਰਲ ਸਕੱਤਰ ਸ਼੍ਰੀ ਸ਼ੁਭਮ ਸ਼ਰਮਾ ਸ਼ੁਭੀ ਨਾਲ ਗੱਲਬਾਤ ਕਰਨ ਉਹਨਾਂ ਦੇ ਦਫ਼ਤਰ ਵਿਖੇ ਪਹੁੰਚੇ ਹਾਂ। ਇਹ ਧੂਰੀ ਦੇ ਜੰਪਲ ਨੇ ਤੇ ਇਸ ਵੇਲੇ ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਨੇ, ਨੌਜਵਾਨ ਆਗੂ ਨੇ। ਸੰਗਰੂਰ ਸੀਟ ਦੇ ਉੱਤੇ ਇਹ ਲਗਾਤਾਰ ਇਹਨਾਂ ਦੀ ਪੈਣੀ ਨਜ਼ਰ ਹੈ ਤੇ ਜਿਹੜੀ ਅੱਜ ਲੋਕ ਸਭਾ ਹਲਕਾ ਸੰਗਰੂਰ ਦੀ ਸੰਗਰੂਰ ਸੀਟ ਹੈ, ਇਹ ਇੱਕ ਹੌਟ ਸੀਟ ਬਣੀ ਹੋਈ ਹੈ। ਸ਼ੁਭੀ ਜੀ ਨਾਲ ਗੱਲਬਾਤ ਕਰਦੇ ਹਾਂ, ਪਤਾ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਸਥਿਤੀ ਹੈ, ਕੀ ਚੱਲ ਰਿਹਾ ਮੁਕਾਬਲਾ ਕਿਹਦੇ ਨਾਲ ਹੈ। ਸ਼ੁਭਮ ਜੀ, Ajit Web ਟੀਵੀ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਸਾਰੇ ਸਰੋਤੇ ਜੋ ਅਜੀਤ ਨੂੰ ਹਮੇਸ਼ਾ ਪਸੰਦ ਕਰਦੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੰਗਰੂਰ ਸੀਟ ਬਹੁਤ ਹੀ ਹੌਟ ਸੀਟ ਬਣੀ ਹੋਈ ਹੈ ਇਹਨਾਂ ਦਿਨਾਂ ਵਿੱਚ, ਕਿਉਂਕਿ ਮੁੱਖ ਮੰਤਰੀ ਦਾ ਕਿਲ੍ਹਾ ਕਿਹਾ ਜਾਂਦਾ ਹੈ।
ਜੀ
ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ ਕਿ ਇਸ ਸੀਟ ਤੇ ਮੁਕਾਬਲਾ ਕਿਸ ਤਰ੍ਹਾਂ ਦਾ ਤੁਹਾਡਾ?
ਦੇਖੋ ਜੀ, ਮੁਕਾਬਲੇ ਤਾਂ ਹੁੰਦੇ ਆ, ਪਰ ਇੱਥੇ ਇੱਕ ਤਰਫਾ ਮੁਕਾਬਲਾ ਹੈ। ਕਾਂਗਰਸ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਵੱਡੀ ਲੀਡ ਦੇ ਨਾਲ ਜਿੱਤਣਗੇ, ਕਿਉਂਕਿ ਲੋਕਾਂ ਨੇ ਜਿਹੜੀ ਢਾਈ ਤਿੰਨ ਸਾਲ ਵਿੱਚ ਕਾਰਜਕਾਰੀ ਪੰਜਾਬ ਸਰਕਾਰ ਦੀ ਦੇਖੀ ਹੈ, ਉਹ ਤੋਂ ਲੋਕ ਚਾਹੇ ਪਿੰਡਾਂ ਦੀ ਗੱਲ ਕਰ ਲਓ, ਚਾਹੇ ਉਹ ਸ਼ਹਿਰਾਂ ਦੇ ਲੋਕਾਂ ਦੀ ਗੱਲ ਕਰ ਲਓ, ਚਾਹੇ ਵਪਾਰੀਆਂ ਦੀ, ਚਾਹੇ ਉਹ ਕਿਸਾਨਾਂ ਦੀ, ਹਰ ਵਰਗ ਸਰਕਾਰ ਤੋਂ ਦੁਖੀ ਹੈ। ਹਰ ਵਰਗ ਚਾਹੁੰਦਾ ਹੈ ਕਿ ਕਾਂਗਰਸ ਪਾਰਟੀ ਦਾ ਰਾਜ ਆਵੇ। ਸਰਦਾਰ ਸੁਖਪਾਲ ਸਿੰਘ ਖਹਿਰਾ ਜੋ ਇੱਕ ਨਿਰਧੜਕ ਜਰਨੈਲ ਨੇ, ਜੋ ਹਰ ਮੁੱਦੇ ਦੀ ਆਵਾਜ਼ ਬੁਲੰਦ ਕਰਦੇ ਹੈ, ਉਹਨਾਂ ਨੂੰ ਹਰ ਲੋਕ ਪਸੰਦ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵੱਧ ਤੋਂ ਵੱਧ ਵੋਟਾਂ ਲੋਕ ਪਾਉਣਗੇ।
ਬਹੁਤ ਸਾਰੇ ਲੋਕ ਤੁਹਾਡੀ ਪਾਰਟੀ ਚੋਂ ਵੀ ਦਲ ਬਦਲ ਕੇ ਜਾ ਰਹੇ ਨੇ, ਬਹੁਤ ਸਾਰੀਆਂ ਦਲ ਬਦਲੀਆਂ ਹੋ ਰਹੀਆਂ ਨੇ। ਦਲ ਬਦਲੂਆਂ ਬਾਰੇ ਕੀ ਕਹਿਣਾ ਤੁਹਾਡਾ?
ਦਲ ਬਦਲੂਆਂ ਦਾ ਬਈ ਉਹਨਾਂ ਦਾ ਕਿਰਦਾਰ ਹੈ। ਰਸਤਾ ਕਮ ਹੋ ਚਾਹੇ ਪਰ ਯਾਦਗਾਰ ਹੋਣਾ ਚਾਹੀਏ, ਰੰਗ ਸਾਵਲਾ ਹੋ ਚਾਹੇ ਪਰ ਵਫਾਦਾਰ ਹੋਣਾ ਚਾਹੀਏ। ਵਫਾਦਾਰੀ ਬੜੀ ਜ਼ਰੂਰੀ ਹੈ। ਔਖ ਵੇਲੇ ਪਾਰਟੀ ਨੂੰ ਪਤਾ ਲੱਗਦਾ ਵੀ ਕਿਹੜਾ ਖੂਨ ਵਫਾਦਾਰ ਹੈ ਔਰ ਕਿਹੜਾ ਖੂਨ ਗੱਦਾਰੀ ਗੱਦਾਰ ਵਾਲੇ ਨੇ।
ਵਫਾਦਾਰੀ ਨੂੰ ਲੈ ਕੇ ਤੁਸੀਂ ਵਫਾਦਾਰੀ ਦੀ ਗੱਲ ਕੀਤੀ ਹੈ। ਕਾਂਗਰਸ ਦੇ ਜਿਹੜੇ ਹਲਕਾ ਵਿਧਾਇਕ ਸੀ, ਉਹ ਤੁਹਾਡੇ ਤੇ ਪਹਿਲਾਂ ਕੋਈ ਇਸ ਤਰ੍ਹਾਂ ਦੀ ਗੱਲ ਚੱਲਦੀ ਸੀ ਕਿ ਧੂਰੀ ਅੰਦਰ ਧੜੇਬੰਦੀ ਹੈ, ਧੂਰੀ ਦੇ ਅੰਦਰ ਮਤਲਬ ਤੁਸੀਂ ਥੋੜਾ ਜਿਹਾ ਪਿੱਛੇ ਹਟੇ ਹੋਏ ਸੀ, ਗੋਲਡੀ ਜੀ ਅੱਗੇ ਸੀ। ਹੁਣ ਗੋਲਡੀ ਕਾਂਗਰਸ ਚੋਂ ਚਲੇ ਗਏ ਨੇ, ਕੀ ਲੱਗਦਾ ਕਿ ਕਾਂਗਰਸ ਨੂੰ ਕਿੰਨਾ ਕੁ ਲਾਸ ਇਸ ਵਿਧਾਨ ਸਭਾ ਚ ਚੋਣਾਂ 'ਚ ਉਹਨਾਂ ਦੇ?
ਲਾਸ ਗੋਲਡੀ ਨਾਲ ਜਾਣ ਨਾਲ ਤਾਂ ਸਾਨੂੰ ਭੋਰਾ ਫਰਕ ਨਹੀਂ ਪੈਣਾ।
ਕਿਉਂਕਿ ਕਾਂਗਰਸ ਪਹਿਲਾਂ ਵੀ ਮਜ਼ਬੂਤ ਸੀ, ਅੱਜ ਵੀ ਮਜ਼ਬੂਤ ਹੈ। ਹਾਲਾਂਕਿ ਗੋਲਡੀ ਨੇ ਆਪਣੇ ਜਿਹੜੇ ਸਾਲ ਸੀਗੇ ਜਦੋਂ ਐਮਐਲਏ ਰਹੇ ਪੰਜ ਸਾਲ, ਉਹ ਜੋ ਕਾਂਗਰਸ ਨੂੰ ਬੜਾ ਦਬਾ ਕੇ ਰੱਖਿਆ ਹੋਇਆ ਸੀ। ਅਸਲੀ ਕਾਂਗਰਸ ਦੇ ਵਰਕਰ ਸੀ ਜੋ ਪਿੰਡਾਂ ਦੇ ਵਿੱਚ ਆਪਦੇ ਘਰੇ ਬਹਿ ਗਏ ਸੀ, ਉਹ ਪਾਰਟੀ ਦਾ ਝੰਡਾ ਚੱਕਣ ਨਹੀਂ ਚਾਹੁੰਦੇ ਸੀਗੇ। ਪਰ ਹੁਣ ਉਹ ਸਾਰੇ ਲੋਕ ਘਰਾਂ ਤੋਂ ਬਾਹਰ ਆ ਕੇ ਕਾਂਗਰਸ ਪਾਰਟੀ ਨੂੰ ਪਸੰਦ ਕਰ ਰਹੇ, ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣਾ ਚਾਹੁੰਦੇ ਹੈ ਤੇ ਕਾਂਗਰਸ ਪਾਰਟੀ ਦੇ ਲਈ ਉਹ ਬੂਥ ਵੀ ਲਾਉਣਗੇ ਤੇ ਕਾਂਗਰਸ ਪਾਰਟੀ ਨੂੰ ਉਹ ਵੋਟਾਂ ਦੇ ਵਿੱਚ ਜਿਤਾਉਣਗੇ ਵੀ।
ਤੁਸੀਂ ਸੂਬੇ ਦੇ ਜਨਰਲ ਸਕੱਤਰ ਹੋ ਯੂਥ ਕਾਂਗਰਸ ਦੇ, ਪੰਜਾਬ ਵਿੱਚ ਹੋਰ ਜਗ੍ਹਾ ਵੀ ਤੁਹਾਨੂੰ ਚੋਣ ਪ੍ਰਚਾਰ ਤੇ ਜਾਣ ਦਾ ਮੌਕਾ ਮਿਲਦਾ ਹੋਣਾ ਆਪਣੇ ਸਾਥੀਆਂ ਨਾਲ।
ਜੀ।
ਕਿਵੇਂ ਦੀ ਸਥਿਤੀ ਇਹਨਾਂ ਦਿਨਾਂ 'ਚ ਪੰਜਾਬ ਵਿੱਚ ਯੂਥ ਕਾਂਗਰਸ ਦੇ ਆਗੂਆਂ ਦੀ ਹੈ, ਕਾਂਗਰਸੀ ਲੀਡਰਾਂ ਦੀ ਹੈ? ਕਿੰਨੀਆਂ ਕੁ ਸੀਟਾਂ ਤੇ ਤੁਸੀਂ ਆਪਣਾ ਜਿੱਤ ਦਾ ਦਾਅਵਾ ਕਰ ਰਹੇ ਹੋ?
ਨਹੀਂ, ਕਾਂਗਰਸ ਪਾਰਟੀ ਸਾਰੀਆਂ ਸੀਟਾਂ ਤੇ ਬੜੇ ਤਕੜੇ ਹੋ ਕੇ ਲੜਾਈ ਲੜ ਰਹੀ ਹੈ ਔਰ ਸਾਨੂੰ ਪੂਰਨ ਉਮੀਦ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ, ਕਿਉਂਕਿ ਸਾਰੇ ਜਿਹੜੇ ਉਮੀਦਵਾਰ ਨੇ ਉਹ ਬੜੇ ਵਧੀਆ ਉਮੀਦਵਾਰ ਨੇ, ਬੜੇ ਵਧੀਆ ਜਰਨੈਲ ਨੇ ਜੋ ਲੋਕਾਂ ਨੂੰ ਪਸੰਦ ਕਰਦੇ ਹੈ, ਲੋਕਾਂ ਦੀ ਆਵਾਜ਼ ਉਠਾਉਂਦੇ ਹੈ। ਉੱਦਾਂ ਦੇ ਉਮੀਦਵਾਰਾਂ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੈ ਤੇ ਨਤੀਜੇ ਤੁਹਾਡੇ ਸਾਹਮਣੇ ਚਾਰ ਤਰੀਕ ਨੂੰ ਆਈ ਜਾਣੇ ਕਿ ਕਾਂਗਰਸ ਪਾਰਟੀ ਵੱਡੀ ਮਾਰਜਨ ਨਾਲ ਪੰਜਾਬ ਦੇ ਵਿੱਚ ਆਪਣਾ ਕਿਲ੍ਹਾ ਬੁਲੰਦ ਕਰੇਗੀ।
ਸੰਗਰੂਰ ਜ਼ਿਲ੍ਹੇ ਨੂੰ ਮੁੱਖ ਮੰਤਰੀ ਦਾ ਕਿਲ੍ਹਾ ਕਿਹਾ ਜਾਂਦਾ ਹੈ, ਮੁੱਖ ਮੰਤਰੀ ਦਾ ਗੜ੍ਹ ਕਿਹਾ ਜਾਂਦਾ ਹੈ।
ਜੀ। ਜੀ।
ਬਹੁਤ ਸਾਰੇ ਕੰਮ ਮੁੱਖ ਮੰਤਰੀ ਵੱਲੋਂ ਇਸ ਹਲਕੇ ਵਿੱਚ ਵੀ ਕਰਵਾਏ ਜਾ ਰਹੇ ਨੇ ਤੇ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਕਿਲ੍ਹਾ ਹੈ, ਇਹਨੂੰ ਕਿਵੇਂ ਫਤਿਹ ਕਰ ਲਓਗੇ ਤੁਸੀਂ?
ਦੇਖੋ, ਸੰਗਰੂਰ ਦੇ ਵਿੱਚ ਸਭ ਤੋਂ ਵੱਡੀ ਗਲਤੀ ਤਾਂ ਮੁੱਖ ਮੰਤਰੀ ਸਾਹਿਬ ਨੇ ਗੋਲਡੀ ਨੂੰ ਜੁਆਇਨ ਕਰਾ ਕੇ ਲੈ ਗਏ, ਕਿਉਂਕਿ ਗੋਲਡੀ ਨੂੰ ਉਹ ਪਹਿਲਾਂ ਜਿਹੜੇ ਕਹਿੰਦੇ ਸੀ ਵੀ ਇਹਨੇ ਇੱਦਾਂ ਕਰਿਆ, ਉਹਨਾਂ ਨੇ ਇੱਦਾਂ ਕਰਿਆ, ਉਹ ਤੋਂ ਬਾਅਦ ਕਹਿੰਦੇ ਜੀ ਇਹ ਤਾਂ ਮੇਰਾ ਭਾਈ ਹੈ, ਇਹਦੇ ਵਿੱਚ ਤਾਂ ਕੋਈ ਦੋਸ਼ ਹੀ ਨਹੀਂ, ਇਹ ਤਾਂ ਕਲੀਨ ਚਿੱਟ ਹੈ। ਉਹ ਇੱਕ ਆਪਦੇ ਆਪ ਦੇ ਕਿਰਦਾਰ ਦੇ ਉੱਤੇ ਉਂਗਲ ਉਠਾਉਣ ਵਾਲਾ ਕੰਮ ਹੈ। ਔਰ ਦੂਜੀ ਗੱਲ, ਮੁੱਖ ਮੰਤਰੀ ਸਾਹਿਬ ਨੇ ਜੋ ਕੰਮ ਕਰਿਆ ਉਹ ਲੋਕਾਂ ਨੂੰ ਪਤਾ ਹੈ, ਉਹਨੂੰ ਦੱਸਣ ਦੀ ਲੋੜ ਨਹੀਂ। ਹਰ ਵਿਅਕਤੀ ਜਾਣਦਾ ਹੈ ਕਿਹੜੀ ਸਰਕਾਰ ਨੇ ਕੀ ਕੰਮ ਕਰਿਆ, ਕਿੰਨਾ ਕੁ ਲੋਕਾਂ ਨੂੰ ਪੁੱਛਿਆ। ਇਹਦੇ ਨਾਲ ਤਾਂ ਈਵਨ ਬਾਕੀ ਪਾਰਟੀਆਂ ਛੱਡੋ, ਆਮ ਆਦਮੀ ਦੇ ਵਲੰਟੀਅਰ ਬੜੇ ਨਾਰਾਜ਼ ਹੈ। ਤੁਸੀਂ ਹੁਣ ਧੂਰੀ ਦੀ ਮੈਂ ਬੇਸਿਕ ਗੱਲ ਕਰਾਂ, ਧੂਰੀ ਦੇ ਵਿੱਚ ਜਦੋਂ ਇਹਨਾਂ ਨੇ ਗੋਲਡੀ ਜੀ ਦੀ ਜੁਆਇਨਿੰਗ ਕਰਾਈ ਹੈ, ਉਹ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਕੈਡਰ ਨਾ ਖੁਸ਼ ਹੈ। ਉਹ ਚਾਹੁੰਦੇ ਅਸੀਂ ਵੀ ਕੰਮ ਨਹੀਂ ਕਰਨਾ ਚਾਹੁੰਦੇ। ਉਹ ਕਹਿੰਦੇ ਯਾਰ ਸਾਡੇ ਉੱਤੇ ਲਿਆ ਕੇ ਬਿਠਾਤਾ, ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤੀ ਹੋਵੇ, ਜਿਨ੍ਹਾਂ ਨੇ ਸਾਡੇ ਤੇ ਪਰਚੇ ਪਵਾਏ ਹੋਣ, ਉਹ ਵਿਅਕਤੀ ਨੂੰ ਸਾਡੇ ਤੇ ਆ ਕੇ ਬਹਾਤਾ। ਹੁਣ ਉਹ ਸਾਰੀ ਪਾਰਟੀ ਨਿਰਾਸ਼ ਹੈ ਔਰ ਕਾਂਗਰਸੀ ਬੜੇ ਖੁਸ਼ ਨੇ। ਕਾਂਗਰਸੀ ਆਪਣੇ ਘਰੋਂ ਬਾਹਰ ਨਿਕਲੇ ਨੇ ਕਿ ਸਾਨੂੰ ਜਿਵੇਂ ਕਹਿੰਦੇ ਆਜ਼ਾਦ ਪਚੱਤਰ ਸਾਲ ਹੋ ਗਏ ਆਜ਼ਾਦ ਹੋਏ ਨੇ, ਪਰ ਜਿਹੜੀ ਕਾਂਗਰਸ ਅੱਜ ਆਜ਼ਾਦ ਹੋਈ ਹੈ ਉਹਦੀ ਖੁਸ਼ੀ ਬਹੁਤ ਹੈ ਲੋਕਾਂ ਨੂੰ। ਤੇ ਲੋਕ ਚਾਹੁੰਦੇ ਨੇ ਕਿ ਖਹਿਰਾ ਸਾਹਿਬ ਜਿੱਤਣ ਤੇ ਜਿਹੜੇ ਦਲ ਬਦਲੂਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ ਕਿ ਇਹਨਾਂ ਨੂੰ ਲੋਕਾਂ ਨੇ ਹੁਣ ਨਕਾਰ ਕੇ ਰੱਖ ਦਿੱਤਾ ਜੀ। ਉਹ ਨਾ ਤਾਂ ਆਪਣੀ ਪਾਰਟੀ 'ਚ ਰਹੇ, ਨਾ ਉਹਨਾਂ ਦਾ ਆਪਦਾ ਕੋਈ ਵਜੂਦ ਰਿਹਾ। ਇਸ ਲਈ ਸੰਗਰੂਰ ਸੀਟ ਵਿੱਚ ਵੀ ਖਹਿਰਾ ਸਾਹਿਬ ਬੜੀ ਮਾਰਜਨ ਨਾਲ ਜਿੱਤਣਗੇ ਔਰ ਆਲ ਓਵਰ ਕਾਂਗਰਸ ਪਾਰਟੀ ਬੜਾ ਚੰਗਾ ਪ੍ਰਦਰਸ਼ਨ ਕਰੇਗੀ।
ਇਹ ਵੀ ਆ ਰਿਹਾ ਕਿ ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਕੋਈ ਧੱਕਾ ਕਰ ਰਹੀ ਹੈ। ਕਿਸ ਤਰ੍ਹਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜੀ। ਇਹ ਤਾਂ ਦੇਖ ਹੀ ਲਿਆ ਜੀ, ਇਹ ਸਰਕਾਰ ਦਾ ਤਾਂ ਲੋਕਾਂ ਨੇ ਦੇਖ ਹੀ ਲਿਆ। ਜਦੋਂ ਖਨੌਰੀ ਬਾਰਡਰ ਤੇ ਜਾਂ ਜਦੋਂ ਸ਼ੰਭੂ ਬਾਰਡਰ ਤੇ ਗਏ, ਹਰਿਆਣਾ ਸਰਕਾਰ ਤਾਂ ਰੋਕੇਗੀ ਰੋਕੇਗੀ, ਪਰ ਪੰਜਾਬ ਸਰਕਾਰ ਨੇ ਵੀ ਮੂਹਰੇ ਟੈਂਕਰ ਲਾਏ ਹੋਏ ਸੀ, ਮਿੱਟੀ ਨਾਲ ਪੁਲਿਸ ਰੋਕੀ ਹੋਈ ਸੀ, ਟਰੈਕਟਰ ਨਹੀਂ ਜਾਣ ਦੇ ਰਹੇ ਸੀਗੇ। ਇਹਨਾਂ ਦੇ ਡਰੋਨ ਹਰਿਆਣਾ ਸਰਕਾਰ ਦੇ ਪੰਜਾਬ ਸਰਕਾਰ ਦੇ ਏਰੀਆ ਦੇ ਵਿੱਚ ਫਿਰ ਰਹੇ ਸੀ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਨੌਜਵਾਨ ਸ਼ੁਭਕਰਨ ਦੀ ਮੌਤ ਹੋਈ, ਮਤਲਬ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕਰੀ। ਔਰ ਇਹ ਚੀਜ਼ ਇਹ ਚੀਜ਼ ਦਾ ਗੁੱਸਾ ਲੋਕਾਂ ਦਾ ਤੁਸੀਂ ਆਉਣ ਵਾਲੀ ਇੱਕ ਤਰੀਕ ਨੂੰ ਦੇਖ ਲਿਓ ਤੇ ਚਾਰ ਤਰੀਕ ਨੂੰ ਨਤੀਜੇ ਤੁਹਾਡੇ ਸਾਹਮਣੇ ਹੋਣੇ, ਕਿਉਂਕਿ ਪਿੰਡਾਂ ਦੇ ਅਗਰ ਬਜ਼ੁਰਗਾਂ ਦੀ ਗੱਲ ਕਰਾਂ ਮੈਂ, ਇਹਨਾਂ ਨੇ ਉਹਨਾਂ ਦੀ ਪੈਨਸ਼ਨ ਵੀ ਕੱਟੀ ਹੈ, ਇਹਨਾਂ ਨੇ ਨੀਲੇ ਕਾਰਡ ਕੱਟੇ ਹੈ, ਇਹਨਾਂ ਨੇ ਲੋਕਾਂ ਨੂੰ ਰੋਜ਼ਗਾਰ ਨਹੀਂ ਦਿੱਤਾ, ਬੀਬੀਆਂ ਨੂੰ ਹਜ਼ਾਰ ਰੁਪਇਆ ਨਹੀਂ ਦਿੱਤਾ। ਮਤਲਬ ਇਹਨਾਂ ਨੇ ਇੱਦਾਂ ਦਾ ਕੋਈ ਕੰਮ ਜੋ ਵਾਅਦਾ ਕਿਹਾ ਸੀ ਉਹ ਕੀਤਾ ਹੀ ਨਹੀਂ। ਇਸ ਕਰਕੇ ਲੋਕ ਬੜੇ ਨਿਰਾਸ਼ ਨੇ ਔਰ ਲੋਕ ਬੜੇ ਜਾਗਰੂਕ ਨੇ ਇਸ ਇਸ ਵੇਲੇ, ਔਰ ਜੋ ਵਿਅਕਤੀ ਉਹਨਾਂ ਨਾਲ ਖੜੇਗਾ ਲੋਕ ਉਹਨੂੰ ਪਸੰਦ ਕਰਦੇ ਆ ਤੇ ਉਹਨੂੰ ਵੋਟਾਂ ਵੀ ਪਾਉਣਗੇ।
ਚੋਣਾਂ ਨਜ਼ਦੀਕ ਨੇ, ਇੱਕ ਤਾਰੀਖ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਲੋਕ ਸਭਾ ਦੀਆਂ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਦੇਖੋ, ਮੈਂ ਬਾਈ ਜੀ ਆਸਟ੍ਰੇਲੀਆ ਸੀਗਾ, ਆਸਟ੍ਰੇਲੀਆ ਤੋਂ ਆ ਕੇ ਉਰੇ ਮੈਂ ਰਾਜਨੀਤੀ 'ਚ ਪਏ ਹਾਂ, ਤਿੰਨ ਸਾਲ ਹੋ ਗਏ ਧੂਰੀ ਦੇ ਵਿੱਚ ਮੈਂ ਕੰਮ ਕਰ ਰਿਹਾ ਹਾਂ। ਇੱਕ ਇਹ ਸੋਚ ਕੇ ਜੇ ਮੈਂ ਹਰ ਕਿਸੇ ਦੇ ਦੁੱਖ ਸੁੱਖ 'ਚ ਸ਼ਰੀਕ ਹੋਊਂਗਾ ਤਾਂ ਲੋਕ ਪਸੰਦ ਕਰਨਗੇ। ਹਰ ਕਿਸੇ ਦੇ ਮੈਂ ਅੱਧੇ ਬੋਲ ਤੇ ਜਾਂਦਾ ਸੀ, ਜੋ ਮੈਨੂੰ ਹਾਕ ਮਾਰਦਾ ਮੈਂ ਉੱਥੇ ਜਾਂਦਾ। ਇੱਕ ਚੰਗੇ ਲੀਡਰ ਦੀ ਲੋੜ ਹੈ, ਇੱਕ ਚੰਗੇ ਇਨਸਾਨ ਦੀ ਲੋੜ ਹੈ, ਕਿਉਂਕਿ ਰਾਜਨੀਤੀ ਇੱਕ ਇੱਦਾਂ ਦਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਸਮਾਜ ਵਿੱਚ ਬਹੁਤ ਕੁਝ ਕਰ ਸਕਦੇ ਹੋ, ਚੇਂਜ ਲਿਆ ਸਕਦੇ ਹੋ। ਬਟ ਅਫਸੋਸ ਦੇ ਨਾਲ ਇਹ ਗੱਲ ਹੈ ਕਿ ਜਿਹੜੇ ਲੀਡਰ ਨੇ ਉਹ ਦਲ ਬਦਲੂ ਹੈ। ਲੀਡਰ ਰਾਤ ਨੂੰ ਕਾਂਗਰਸੀ ਹੁੰਦੇ ਹੈ, ਸਵੇਰੇ ਭਾਜਪਾ ਦੇ ਹੋ ਜਾਂਦੇ ਆ, ਦੁਪਹਿਰੇ ਝਾੜੂ ਦਾ ਪੱਲਾ ਫੜ ਲੈਂਦੇ ਆ, ਹੱਥ ਨੂੰ ਅਕਾਲੀ ਦਲ 'ਚ ਵਗ ਜਾਂਦੇ ਆ, ਔਰ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਜਿਹੜਾ ਵੋਟ ਪਰਸੈਂਟੇਜ ਘਟ ਰਿਹਾ ਨਾ, ਵੀ ਕਦੇ ਪੰਜਾਹ ਪਰਸੈਂਟ ਵੋਟ ਪੈ ਰਹੀ ਹੈ, ਕਦੇ ਸੱਠ ਪਰਸੈਂਟ, ਇਹੀ ਮੁੱਖ ਕਾਰਨ ਹੈ। ਔਰ ਮੈਂ ਇੱਕੋ ਗੱਲ ਕਹਿਣਾ ਹੈ ਕਿ ਚੰਗਾ ਇਨਸਾਨ ਨੂੰ ਚੁਣੋ, ਚੰਗੇ ਕਿਰਦਾਰ ਨੂੰ ਚੁਣੋ, ਜਿਹੜਾ ਵਿਅਕਤੀ ਤੁਹਾਡੇ ਏਰੀਏ ਦੇ ਵਿੱਚ ਆਉਂਦਾ ਜਾਂਦਾ ਹੋਵੇ, ਜਿਹੜਾ ਵਿਅਕਤੀ ਤੁਹਾਡੇ ਕੰਮ ਕਰਦਾ ਹੋਵੇ, ਉਹਨੂੰ ਚੁਣੋ, ਚਾਹੇ ਉਹ ਕੋਈ ਮਰਜ਼ੀ ਹੈ। ਔਰ ਕਾਂਗਰਸ ਪਾਰਟੀ ਇੱਕ ਇੱਦਾਂ ਦਾ ਵਿਕਲਪ ਹੈ ਜੋ ਅੱਜ ਦੇ ਸਮੇਂ ਦੀ ਮੰਗ ਹੈ। ਅੱਜ ਦੇ ਦੇਸ਼ ਨੂੰ ਅਗਰ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਤਾਂ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਇੱਕ ਐਸੀ ਸੋਚ ਹੈ ਜਿਹਨੂੰ ਅਸੀਂ ਚੁਣਨਾ ਚਾਹੀਦਾ ਸਾਨੂੰ।
ਜਾਂਦੇ ਜਾਂਦੇ ਇੱਕ ਆਖਰੀ ਅਤੇ ਸੰਖੇਪ ਸਵਾਲ, ਹਲਕਾ ਧੂਰੀ ਦੀ ਕਮਾਂਡ ਆਉਣ ਵਾਲੇ ਸਮੇਂ ਵਿੱਚ ਬਤੌਰ ਹਲਕਾ ਇੰਚਾਰਜ ਕਿਸ ਦੇ ਹੱਥ ਆਉਣ ਵਾਲੀ?
ਜੀ। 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 ਇਹ ਪਾਰਟੀ ਨੇ ਦੇਖਣਾ ਬਾਈ ਜੀ, ਮੈਂ ਤਾਂ ਉਰੇ ਤਿੰਨ ਚਾਰ ਸਾਲ ਤੋਂ ਮਿਹਨਤ ਕਰ ਰਿਹਾ, ਉਹ ਪਾਰਟੀ ਦੇਖੂਗੀ, ਜਿਹਨੂੰ ਮਰਜ਼ੀ ਪਾਰਟੀ ਲਾਵੇ, ਅਸੀਂ ਝੰਡਾ ਚੱਕਣ ਨੂੰ ਤਿਆਰ ਹਾਂ, ਕਿਉਂਕਿ ਗਰੁੱਪਬਾਜ਼ੀ ਪਹਿਲਾਂ ਹੀ ਬਹੁਤ ਹੋ ਚੁੱਕੀ ਹੈ, ਧੜੇਬਾਜ਼ੀ ਪਹਿਲਾਂ ਹੀ ਬਹੁਤ ਹੋ ਚੁੱਕੀ ਹੈ। ਸਾਨੂੰ ਮਸਾਂ ਮੌਕਾ ਮਿਲਿਆ, ਮਸਾਂ ਸਾਨੂੰ ਆਜ਼ਾਦੀ ਮਿਲੀ ਹੈ ਇੱਕ ਇੱਦਾਂ ਦੇ ਲੀਡਰਾਂ ਤੋਂ ਜਿਨ੍ਹਾਂ ਨੇ ਮੌਕਾ ਪ੍ਰਸਤ ਹੋਣ, ਜਿਨ੍ਹਾਂ ਨੇ ਐਮ ਐਲ ਏ ਸ਼ਿਪਾਂ ਹੰਢਾਈਆਂ ਹੋਣ, ਜ਼ਿਲ੍ਹਾ ਪ੍ਰਧਾਨ ਹੰਢਾਏ ਹੋਣ, ਜਿਨ੍ਹਾਂ ਨੇ ਬਹੁਤ ਸਾਰੇ ਅਹੁਦੇ ਹੰਢਾਏ ਹੋਣ, ਜਿਨ੍ਹਾਂ ਨੇ ਸਰਕਾਰ ਵਿੱਚ ਰਹਿ ਕੇ ਲੋਕਾਂ ਨਾਲ ਕਾਂਗਰਸੀ ਨਾਲ ਧੱਕਾ ਕਰਿਆ ਹੋਵੇ। ਪਰ ਹੁਣ ਸਾਨੂੰ ਇੱਕੋ ਹੀ ਉਮੀਦ ਹੈ ਕਿ ਜੋ ਵੀ ਪਾਰਟੀ ਹਾਈ ਕਮਾਂਡ ਫੈਸਲਾ ਕਰੇਗੀ, ਸੋਚ ਸਮਝ ਕੇ ਕਰੇਗੀ, ਇੱਕ ਲੋਕਲ ਬੰਦੇ ਨੂੰ ਮੂਹਰੇ ਲਾਵੇਗੀ, ਔਰ ਜੋ ਵੀ ਕਰੇਗੀ ਅਸੀਂ ਉਹ ਫੈਸਲਾ ਆਪਦੇ ਸਿਰ ਮੱਥੇ ਰੱਖ ਕੇ ਕਾਂਗਰਸ ਦਾ ਝੰਡਾ ਬੁਲੰਦ ਕਰਾਂਗੇ।
ਸ਼ੁਭੀ ਜੀ, ਸੂਬਾ ਸਰਕਾਰ ਦੀਆਂ ਸੱਤਾਧਾਰੀ ਧਿਰ ਦੀਆਂ ਜੋ ਨੀਤੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਦੀ ਗੱਲ ਕਰ ਲਓ, ਚਾਹੇ ਉਹ ਸੈਂਟਰ ਸਰਕਾਰ ਦੀ ਗੱਲ ਕਰੋ, ਇਹਨਾਂ ਨੇ ਮੀਡੀਆ ਨੂੰ ਇੱਕ ਕਠਪੁਤਲੀ ਦੀ ਤਰ੍ਹਾਂ ਨਚਾ ਕੇ ਰੱਖਿਆ ਹੋਇਆ।
ਇਹ ਜਦੋਂ ਚਾਹੁੰਦੇ ਹੈ ਉਹਨਾਂ ਦਾ ਗਲ ਦਬਾ ਦਿੰਦੇ ਹੈ, ਜਦੋਂ ਚਾਹੁੰਦੇ ਹੈ ਵੀ ਇਕੱਲੀ ਸਾਡੀ ਫੇਵਰ ਦੀ ਖਬਰ ਲੱਗੇ, ਅਗਰ ਸਾਡੇ ਖਿਲਾਫ ਲੱਗਦੀ ਹੈ ਤਾਂ ਉਹਦਾ ਲਾਇਸੈਂਸ ਕੈਂਸਲ ਕਰ ਦਿੰਦੇ ਹੈ। ਪਿਛਲੇ ਦਿਨੀ ਜਿੱਦਾਂ ਸਰਦਾਰ ਬਲਜਿੰਦਰ ਸਿੰਘ ਹਮਦਰਦ, ਉਹਨਾਂ ਦੇ ਇਹਨਾਂ ਦੇ ਕਾਰਵਾਈ ਕਰੀ ਹੈ। ਬਹੁਤ ਮੰਦਭਾਗੀ ਗੱਲ ਹੈ ਕਿ ਜਿਹੜਾ ਵਿਅਕਤੀ ਆਜ਼ਾਦੀ ਤੋਂ ਪਹਿਲਾਂ ਤੇ ਨਿਰਪੱਖਤਾ ਨਾਲ ਆਪਦਾ ਅਖਬਾਰ ਚਲਾਉਂਦੇ ਹੈ, ਆਪਦਾ ਮੀਡੀਆ ਦਾ ਦਾਇਰਾ ਚਲਾਉਂਦੇ ਹੈ, ਉਹਨਾਂ ਤੇ ਆ ਕੇ ਅੱਜ ਤੱਕ ਤਾਂ ਕਿਸੇ ਸਰਕਾਰ ਨੇ ਉਂਗਲ ਉਠਾਈ ਨਹੀਂ। ਇਹ ਨਵੀਂ ਸਰਕਾਰ ਹੈ ਜਿਹੜੀ ਚਾਹੁੰਦੀ ਹੈ ਸਿਰਫ ਸਾਡੀ ਚੰਗਿਆਈ ਬਾਰੇ ਦੱਸੋ ਤੇ ਜਿਹੜੀ ਗਰਾਊਂਡ ਰਿਐਲਿਟੀ ਹੈ, ਜਿਹਦਾ ਅਸੀਂ ਕੰਮ ਨਹੀਂ ਕਰ ਸਕੇ ਲੋਕਾਂ ਦੇ, ਉਹ ਨਾ ਦਰਸਾਓ। ਇਸ ਕਰਕੇ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਸਾਡਾ fourth pillar of democracy media ਨੂੰ ਆਖਿਆ ਜਾਂਦਾ ਹੈ, ਅੱਜ ਉਹ ਖਤਰੇ ਵਿੱਚ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਦੀ ਗੱਲ ਕਰ ਲਓ, ਚਾਹੇ ਉਹ ਪੰਜਾਬ ਸਰਕਾਰ ਦੀ। ਸਗੋਂ ਕਿ ਇਹਨਾਂ ਨੂੰ ਚਾਹੀਦਾ ਹੈ ਕਿ ਇੱਕ ਨਿਰਪੱਖਤਾ ਨਾਲ ਜੋ ਸਾਡੀ ਸੱਚਾਈ ਹੈ, ਜੋ ਗਰਾਊਂਡ ਦੀ ਰਿਪੋਰਟ ਹੈ, ਉਹ ਦਿਖਾਈ ਜਾਵੇ ਲੋਕਾਂ ਨੂੰ ਤੇ ਲੋਕ ਉਹ ਦੇਖ ਕੇ ਚੋਣਾਂ ਦੇ ਵਿੱਚ ਫੈਸਲਾ ਕਰਨ।